ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਨਾਮ Sarfaraz Khan, ਉਮਰ ਸਤਾਰਾਂ ਸਾਲ ਇੱਕ ਸੌ ਪਚਾਸੀ ਦਿਨ, ਟੀਮ ਰਾਇਲ ਚੈਲੰਜਰਸ ਬੈਂਗਲੌਰ, ਮੁਕਾਬਲਾ ਬੈਂਗਲੁਰੂ ਬਨਾਮ ਰਾਜਸਥਾਨ। ਸਰਫਰਾਜ਼ ਦਾ ਸਕੋਰ ਇੱਕੀ ਗੇਂਦਾਂ ਤੇ ਨਾਬਾਦ ਪੰਤਾਲੀ ਦੌੜਾਂ, ਪਾਰੀ 'ਚ ਛੇ ਚੌਕੇ ਤੇ ਇੱਕ ਛੱਕਾ ਸ਼ਾਮਿਲ। ਇਹ ਕਮਾਲ ਕਰਕੇ ਵਿਖਾਇਆ Sarfaraz Khan ਨੇ। Sarfaraz Khan, ਇਸ ਨਾਮ ਨੂੰ ਆਈ ਪੀ ਐਲ ਅੱਠ ਤੋਂ ਪਹਿਲਾਂ ਜ਼ਿਆਦਾ ਲੋਕ ਨਹੀਂ ਜਾਣਦੇ ਸੀ, ਪਰ ਬੁੱਧਵਾਰ ਨੂੰ ਰਾਇਲ ਚੈਲੰਜਰਸ ਬੈਂਗਲੁਰੂ ਅਤੇ ਰਾਜਸਥਾਨ ਰਾਇਲਸ ਵਿਚਾਲੇ ਖੇਡੇ ਗਏ ਮੈਚ ਤੋਂ ਬਾਅਦ ਇਹ ਨਾਮ ਹਰ ਕਿਸੇ ਨੂੰ ਯਾਦ ਹੋ ਗਿਆ। ਸਰਫਰਾਜ਼ ਨੇ ਕਮਾਲ ਹੀ ਅਜਿਹਾ ਕੀਤਾ। ਸਰਫਰਾਜ਼ ਚੌਕੇ ਛੱਕੇ ਬਰਸਾ ਰਹੇ ਏਬੀ ਡਿਵਿਲੀਅਰਸ ਦੇ ਆਊਟ ਹੋਣ ਤੇ ਮੈਦਾਨ ਤੇ ਪਹੁੰਚੇ। ਸਤਾਰਾਂ ਸਾਲ ਦੇ ਇਸ ਖਿਡਾਰੀ ਨੇ ਅਜਿਹੀ ਖੇਡ ਵਿਖਾਈ ਕਿ ਡਗ ਆਊਟ 'ਚ ਬੈਠੇ ਆਰਸੀਬੀ ਦੇ ਖਿਡਾਰੀਆਂ ਦੇ ਨਾਲ-ਨਾਲ ਰਾਜਸਥਾਨ ਰਾਇਲਸ ਦੇ ਖਿਡਾਰੀ ਅਤੇ ਦਰਸ਼ਕ ਵੀ ਇਸ ਦੇ ਫੈਨ ਹੋ ਗਏ। ਸਰਫਰਾਜ਼ ਨੇ ਚੌਕੇ ਛੱਕਿਆਂ ਦੀ ਵਰਖਾ ਕਰ ਦਿੱਤੀ ਅਤੇ ਇੱਕੀ ਗੇਂਦਾਂ ਤੇ ਨਾਬਾਦ ਪੰਤਾਲੀ ਦੌੜਾਂ ਬਣਾਈਆਂ। ਸਰਫਰਾਜ਼ ਦੇ ਧਮਾਕੇ ਦੇ ਆਸਰੇ ਬੈਂਗਲੁਰੂ ਦੀ ਟੀਮ ਨੇ ਦੋ ਸੌ ਦੌੜਾਂ ਦਾ ਸਕੋਰ ਖੜਾ ਕੀਤਾ। ਖਾਸ ਗੱਲ ਇਹ ਰਹੀ ਕਿ ਜਦ ਸਰਫਰਾਜ਼ ਪਾਰੀ ਦੇ ਅੰਤ 'ਚ ਡਗ ਆਊਟ ਵੱਲ ਵਧੇ ਤਾਂ ਕਪਤਾਨ ਵਿਰਾਟ ਕੋਹਲੀ ਨੇ ਸਿਰ ਝੁਕਾ ਕੇ ਅਤੇ ਹੱਥ ਜੋੜ ਕੇ ਇਸ ਖਿਡਾਰੀ ਦਾ ਸਵਾਗਤ ਕੀਤਾ। ਉਮੀਦ ਇਹੀ ਹੈ ਕਿ ਇਹ ਯੁਵਾ ਖਿਡਾਰੀ ਅੱਗੇ ਵੀ ਅਜਿਹੇ ਹੀ ਕਮਾਲ ਕਰਦਾ ਰਹੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.